ਗੱਲ ਜ਼ਰੂਰ ਮੈਂ ਕਹਿਣੀ ਚਾਹੁੰਦਾ ਵੀ ਸਰਕਾਰ ਬਹੁਤਾ ਧੱਕਾ ਕਰ ਰਹੀ ਹੈ। ਅੱਜ ਤੱਕ ਕਦੀ ਇਹੋ ਜਿਹੀ ਗਿਰਾਵਟ ਸਾਡੇ ਡੈਮੋਕ੍ਰੈਟਿਕ ਸੈਟਅਪ 'ਚ ਲੱਗੀ ਨਹੀਂ ਸੀ ਜਿੰਨੀ ਇਸ ਵਾਰੀ ਦੇਖਣ ਨੂੰ ਜਿਹੜੀ ਮਿਲ ਰਹੀ। ਵੀ ਇਹ ਜਿਹੜੀ ਸਰਕਾਰ ਆ, ਇਹ ਦੇਖੋ ਪਹਿਲੀ ਗੱਲ ਤਾਂ ਇਹ ਇਲੈਕਸ਼ਨ ਕਰਾਉਣਾ ਨਹੀਂ ਸੀ ਚਾਹੁੰਦੀ, ਇਹ ਤਾਂ ਹਾਈ ਕੋਰਟ ਦੇ ਡੰਡੇ ਨਾਲ ਇਲੈਕਸ਼ਨ ਹੋ। ਇਹਨਾਂ ਦੀ ਪਾਰਟੀ ਦਾ ਕੋਈ ਬੰਦਾ ਭਗਵੰਤ ਮਾਨ ਨੂੰ ਹਾਲ ਚਾਲ ਵੀ ਨਹੀਂ ਪੁੱਛਣ ਗਿਆ। ਮੈਨੂੰ ਲੱਗਦਾ ਇਹ ਸਾਡੇ ਭਾਈਚਾਰਕ ਸਾਂਝ ਦੇ ਸੋਸ਼ਲ ਮੀਡੀਆ ਦੀ ਪਾਰਟੀ ਆ, ਇਹਨਾਂ ਨੂੰ ਸਿਵਾਏ ਮੀਡੀਆ ਤੋਂ।
ਕਿਹੜੀ ਪਾਰਟੀ?
ਆਮ ਆਦਮੀ ਪਾਰਟੀ ਦੀ ਗੱਲ ਹੀ ਕਰਦਾ ਮੈਂ, ਹੋਰ ਕਿਹੜੀ ਦੀ? ਪੰਜਾਬ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਨੂੰ ਸੋਸ਼ਲ ਮੀਡੀਆ ਤੋਂ ਵਿਹਲ ਨਹੀਂ ਮਿਲਦਾ।
ਸਰ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਨੇ ਤੇ ਕਿਤੇ ਨਾ ਕਿਤੇ ਸਹਿਸੰਮਤੀ ਵੀ ਬਣ ਰਹੀ ਹੈ ਔਰ ਕਿਤੇ ਬੋਲੀ ਵੀ ਲੱਗ ਰਹੀ ਹੈ, ਕੀ ਕਹਿਣਾ ਚਾਹੋ?
ਦੇਖੋ, ਮੈਨੂੰ ਲੱਗਦਾ ਇਹ ਡੈਮੋਕ੍ਰੇਸੀ ਦਾ ਜਿਹੜਾ ਮੁੱਢਲਾ ਥੰਮ੍ਹ ਹੈ, ਔਰ ਮੁੱਢਲੇ ਥੰਮ੍ਹ ਦੇ ਵਿੱਚ ਸਾਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਆ ਵੀ ਪਿੰਡਾਂ ਦਾ ਭਾਈਚਾਰਾ ਕਾਇਮ ਰਵੇ ਔਰ ਉਹਦੇ ਵਿੱਚੋਂ ਜੈਨੂਅਨ ਬੰਦੇ ਜਿਹੜੇ ਆ ਉਹ ਜਿੱਤ ਕੇ ਅੱਗੇ ਆਉਣ, ਤੇ ਜੇ ਕਿਤੇ ਇਲੈਕਸ਼ਨ ਵੀ ਹੋਵੇ ਤਾਂ ਫਿਰ ਵੀ ਪੀਸਫੁਲ ਇਲੈਕਸ਼ਨ ਹੋਵੇ, ਤਾਂ ਕਿ ਲੋਕ ਇਸ ਗੱਲ ਨੂੰ ਸਮਝ ਸਕਣ ਕਿ ਜਿਹੜੀਆਂ ਧੱਕੇ ਨਾਲ ਬਣਾਈਆਂ ਹੋਈਆਂ ਪੰਚਾਇਤਾਂ ਉਹ ਬਹੁਤਾ ਕੰਮ ਨਹੀਂ ਕਰ ਸਕਦੀਆਂ। ਲੇਕਿਨ ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹੁੰਦਾ ਵੀ ਸਰਕਾਰ ਬਹੁਤਾ ਧੱਕਾ ਕਰ ਰਹੀ ਹੈ, ਖਾਸ ਕਰਕੇ ਜਿਹੜੀਆਂ ਰਿਜ਼ਰਵੇਸ਼ਨ ਮੈਨੂੰ ਲੱਗਦਾ ਜਿੱਥੇ ਨਹੀਂ ਹੋਣੀ ਉੱਥੇ ਕਰ ਦਿੱਤੀ। ਈਵਨ ਕਿ ਕੁਛ ਇੱਦਾਂ ਦੇ ਸਾਡੇ ਪਿੰਡ ਆ ਵੀ ਜਿੱਥੇ ਬਿਲਕੁਲ 100% ਹੀ ਚਾਹੇ ਜੇ ਉਹ ਜਨਰਲ ਕੈਟਾਗਰੀ ਦਾ, ਤੇ ਉੱਥੇ ਵੀ SC candidate ਇਹਨਾਂ ਨੇ ਦੇ ਦਿੱਤਾ। ਸੋ ਇਹੋ ਜਿਹੀਆਂ ਸਮੱਸਿਆਵਾਂ, ਔਰ ਮੈਨੂੰ ਅੱਜ ਤੱਕ ਕਦੀ ਇਹੋ ਜਿਹੀ ਗਿਰਾਵਟ ਸਾਡੇ ਡੈਮੋਕ੍ਰੈਟਿਕ ਸੈਟਅਪ 'ਚ ਲੱਗੀ ਨਹੀਂ ਸੀ ਜਿੰਨੀ ਇਸ ਵਾਰੀ ਦੇਖਣ ਨੂੰ ਜਿਹੜੀ ਮਿਲ ਰਹੀ।
ਗੱਲ ਕੀਤੀ ਜਾਵੇ, ਪਿੰਡਾਂ ਦੇ ਹਾਲਾਤ ਵੀ ਕੋਈ ਜ਼ਿਆਦਾ ਵਧੀਆ ਨਹੀਂ ਹੈ, ਕਿਉਂਕਿ ਸਾਡਾ ਸ਼ੋਅ ਵੀ ਚੱਲਦਾ ਸੀ, ਦਿਖਾਇਆ ਵੀ ਹੈ ਪਿੰਡਾਂ ਦੇ ਹਾਲਾਤ ਕਿ ਛੱਪੜ ਦੀ ਸਮੱਸਿਆ, ਪਿੰਡਾਂ ਦੇ ਵਿੱਚ ਜਿਹੜੀ ਸੜਕਾਂ ਦੀ ਸਮੱਸਿਆ ਹੈ, ਜਾਂ ਫਿਰ ਕਹਿ ਸਕਦੇ ਹੋ ਕਿ ਲੋਕਾਂ ਨੂੰ ਜਿਹੜੀ ਨਿੱਜੀ ਸਮੱਸਿਆ ਨੇ, ਉੱਥੇ ਦੇ ਪੰਚਾਇਤ ਜਾਂ ਮੈਂਬਰ ਪੰਚਾਇਤ ਨੇ ਉਹ ਕੋਈ ਹੱਲ ਕਰਦੇ ਦੇ ਪਿਛਲੇ ਕਈ ਸਾਲਾਂ ਤੋਂ ਨਜ਼ਰ ਨਹੀਂ ਆ ਰਹੇ।
ਦੇਖੋ, ਮੈਨੂੰ ਲੱਗਦਾ ਸਾਡਾ ਜਿਹੜਾ ਸਮਾਜਿਕ ਤਾਣਾ ਬਾਣਾ ਹੈ ਉਹਦੇ ਵਿੱਚ ਕਮੀ ਪੇਸ਼ੀ ਆਈ ਹੈ। ਪੋਲੀਟੀਕਲ ਲੋਕਾਂ ਦਾ ਵੀ ਕਸੂਰ ਹੈ, ਪੋਲੀਟੀਕਲ ਪਾਰਟੀਆਂ ਦਾ ਵੀ ਕਸੂਰ ਹੈ, ਲੇਕਿਨ ਜਦੋਂ ਹਰ ਚੀਜ਼ ਅਸੀਂ ਥਾਣੇ ਵੱਲ ਨੂੰ ਤੋਰ ਲੈਂਦੇ ਹਾਂ, ਕਿਉਂਕਿ ਜਦੋਂ ਵੀ ਡੈਮੋਕ੍ਰੇਸੀ ਦੇ ਵਿੱਚ ਸਮਾਜਿਕ ਤਾਣਾ ਬਾਣਾ ਜਦੋਂ ਆਪਣਾ ਕੰਮ ਕਰਨ ਨੂੰ ਹਟ ਜਾਂਦਾ, ਉਦੋਂ ਅਸੀਂ ਹਰ ਚੀਜ਼ ਜਦੋਂ ਪੁਲਿਸ ਫੋਰਸ ਨੂੰ ਯੂਜ਼ ਕਰਨ ਲੱਗ ਪੈਂਦੇ ਹਾਂ, ਮੈਨੂੰ ਲੱਗਦਾ ਉਹ ਸਭ ਤੋਂ ਮਾੜਾ ਕੰਮ ਹੈਗਾ। ਸਾਨੂੰ ਉਹਨਾਂ ਕਦਰਾਂ ਕੀਮਤਾਂ 'ਤੇ ਪਹਿਰਾ ਦੇਣ ਦੀ ਜ਼ਰੂਰਤ ਹੈ। ਜਿੱਥੋਂ ਤੱਕ ਕੰਮਾਂ ਦਾ ਸਵਾਲ ਹੈਗਾ, ਦੇਖੋ ਇਹ ਜਿਹੜੇ ਮਹਿਕਮੇ ਆ, ਖਾਸ ਕਰਕੇ ਪੰਚਾਇਤੀ ਰਾਜ ਮਹਿਕਮਾ, ਇਹਦੇ ਵਿੱਚ ਜਿਹੜੇ ਆਫੀਸਰ ਹੈਗੇ ਆ ਉਹ ਬਹੁਤ ਕਰਪਟ ਆ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਲੇਕਿਨ ਮੈਜੋਰਿਟੀ ਜਿਹੜੇ ਆ ਉਹ ਪੰਚਾਇਤਾਂ ਨੂੰ ਉਲਝਾ ਕੇ ਰੱਖਦੇ ਆ, ਸਰਪੰਚਾਂ ਨੂੰ ਉਲਝਾ ਕੇ ਰੱਖਦੇ ਆ। ਜੇ ਤਾਂ ਪੰਚਾਇਤ ਉਹਨਾਂ ਨਾਲ ਸਹਿਚਾਰ ਨਾਲ ਚੱਲਦੀ ਆ, ਫਿਰ ਤਾਂ ਉਹਨਾਂ ਦੇ ਯੂਸੀ ਵਗੈਰਾ ਜਾਂ ਦੂਜਾ ਤੀਜਾ ਇਹ ਕਲੀਅਰ ਕਰ ਦਿੰਦੇ ਆ, ਅਦਰਵਾਈਜ਼ ਇਹ ਕਰਦੇ ਕੁਛ ਨਹੀਂ ਹੈ।
ਹੁਣ ਕੋਈ ਸਮੱਸਿਆਵਾਂ ਆ ਰਹੀਆਂ ਨੇ ਤੁਹਾਡੇ ਹਲਕੇ 'ਚ? ਕੁਛ ਜਿਹੜੇ ਨੋਮੀਨੇਸ਼ਨ ਹੋਣੇ ਆ, ਫਾਈਲ ਪੇਪਰ ਹੋਣੇ ਆ, ਜਾਂ ਉਹਨਾਂ ਦੇ ਕੋਈ ਪੇਪਰ ਦੀ ਸਮੱਸਿਆ ਨੂੰ ਲੈ ਕੇ ਕੁਛ ਆਈ ਹੈ, ਇੱਦਾਂ ਦੇ ਹਾਲਾਤ ਨੇ?
ਦੇਖੋ, ਐਨਓਸੀ ਨਹੀਂ ਇਸ਼ੂ ਹੋ ਰਹੇ ਜਿਹੜੇ ਪੁਰਾਣੇ ਸਰਪੰਚ ਹੈਗੇ ਆ, ਔਰ ਜਿਹੜੀਆਂ ਮੈਨੂੰ ਲੱਗਦਾ ਨਹੀਂ 2.5 ਸਾਲ ਤੱਕ ਕੋਈ ਕੰਮ ਕੀਤਾ ਨਹੀਂ, ਕਿਸੇ ਵੀ ਪੰਚਾਇਤ ਨੂੰ ਕੋਈ ਰੁਪਈਆ ਨਹੀਂ ਦਿੱਤਾ, ਪਰ ਜਿਹੜੇ ਸਾਡੇ ਸਮੇਂ ਦੀ ਸਰਕਾਰ ਨੇ ਪੈਸੇ ਦਿੱਤੇ ਸੀ ਉਹ ਖਰਚਣ ਨਹੀਂ ਦਿੱਤੇ ਗਾ। ਉਹਦੇ ਨਾਲ ਕੀ ਹੋਇਆ ਕਿ ਜਿਹੜਾ ਆਰਡੀਐਫ ਹੈ ਉਹ ਰੁਕ ਗਿਆ, ਪਿੰਡਾਂ ਦਾ ਡਿਵੈਲਪਮੈਂਟ ਬਿਲਕੁਲ ਰੁਕ ਗਈ। ਅਸਲੀ ਗੱਲ ਹੈ, ਚਾਹੀਦਾ ਤਾਂ ਇਹਨਾਂ ਨੂੰ ਇਹ ਸੀਗਾ ਵੀ ਇਹ ਪਿੰਡਾਂ ਦੀਆਂ ਪੰਚਾਇਤਾਂ ਦਾ ਕੰਮ ਹੋਣ ਦਿੰਦੇ ਤੇ ਲੋਕੀ ਵੀ ਹੌਲੀ ਹੌਲੀ ਥੋੜ੍ਹਾ ਬਹੁਤਾ ਇਹਨਾਂ ਵੱਲ ਨੂੰ ਧਿਆਨ ਰੱਖਦੇ ਵੀ ਯਾਰ ਇਹਨਾਂ ਨੇ ਵੀ ਕੁਛ ਕੀਤਾ। ਹੁਣ ਜੇ 2.5 ਸਾਲ ਤੁਸੀਂ ਕੁਛ ਕੀਤਾ ਨਹੀਂ, 2.5 ਸਾਲ ਦੀ ਕਾਰਗੁਜ਼ਾਰੀ ਲੋਕਾਂ ਦੇ ਸਾਹਮਣੇ ਆ ਗਈ ਵੀ ਤੁਹਾਡੇ ਪੱਲੇ ਕੁਛ ਨਹੀਂ ਹੈ, ਤੇ ਫਿਰ ਹੁਣ ਤੁਸੀਂ ਕਿਸ ਤਰ੍ਹਾਂ ਆਸ ਰੱਖਦੇ ਆ ਵੀ ਹਾਂ ਵੀ ਲੋਕੀ ਤੁਹਾਨੂੰ ਇਹ ਠੀਕ ਆ ਵੀ ਪਿੰਡਾਂ 'ਚ ਗਰੁੱਪ ਹੁੰਦੇ ਆ ਉਹਦੇ ਕਰਕੇ ਕਈ ਵਾਰੀ, ਪਰ ਮੈਨੂੰ ਓਵਰਆਲ ਲੱਗਦਾ ਹੈਗਾ ਵੀ ਇਹ ਜਿਹੜੀ ਸਰਕਾਰ ਆ, ਇਹ ਦੇਖੋ ਪਹਿਲੀ ਗੱਲ ਤਾਂ ਇਹ ਇਲੈਕਸ਼ਨ ਕਰਾਉਣਾ ਨਹੀਂ ਸੀ ਚਾਹੁੰਦੀ, ਇਹ ਤਾਂ ਹਾਈ ਕੋਰਟ ਦੇ ਡੰਡੇ ਨਾਲ ਇਲੈਕਸ਼ਨ ਹੋ ਰਹੀ ਆ। ਸਿਮਿਲਰਲੀ ਇਹਨਾਂ ਨੇ ਕਾਰਪੋਰੇਸ਼ਨ ਦੇ ਵਿੱਚ ਵੀ ਇਹੀ ਕੰਮ ਕੀਤਾ ਔਰ ਉਹ ਵੀ ਹਾਈ ਕੋਰਟ ਹੀ ਇੰਟਰਵੀਨ ਕਰ ਰਹੀ ਆ। ਅੱਜ ਤੱਕ ਇਹਨਾਂ ਕੋਲ ਸਾਡੇ ਵਾਰਡ ਨਹੀਂ ਬਣੇ। ਅੱਛਾ, ਡੈਮੋਕ੍ਰੇਸੀ ਇਹ ਕਾਹਦੀ ਰਹਿ ਗਈ? ਅੱਛਾ, ਭਗਵੰਤ ਮਾਨ ਜੀ ਕਈ ਵਾਰੀ ਫੜਾਂ ਫੁੜਾਂ ਬਹੁਤ ਮਾਰ ਜਾਂਦੇ ਆ ਵੇਲੇ ਕੁ ਵੇਲੇ, ਪਰ ਮੈਨੂੰ ਲੱਗਦਾ ਪ੍ਰੈਕਟੀਕਲ ਲੈਵਲ ਤੇ ਬਹੁਤ ਮਾੜਾ ਹਾਲ।
ਦਲਿਤ ਭਾਈਚਾਰੇ ਵੱਲੋਂ ਵੀ ਪੰਚਾਇਤੀ ਚੋਣਾਂ ਨੂੰ ਲੈ ਕੇ ਵਿਰੋਧ ਕੀਤਾ ਗਿਆ ਹੈ। ਉਹ ਕਹਿ ਰਹੇ ਕਿ 17 ਤਰੀਕ ਨੂੰ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਦੀ ਜਯੰਤੀ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜੀ ਪੰਚਾਇਤੀ ਚੋਣਾਂ ਦਾ ਉਹਨਾਂ ਦਾ ਸਮਾਂ ਤੇ ਜਿਹੜੇ ਤਰੀਕ ਹੈ ਬਦਲੀ ਜਾਵੇ।
ਦੇਖੋ, ਇਹ ਤਾਂ ਕਿਸੇ ਵੀ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਸਰਕਾਰ ਨੂੰ। ਜੇ 2-4 ਦਿਨ ਅੱਗੇ ਪਿੱਛੇ ਵੀ ਹੋ ਜਾਂਦਾ ਤਾਂ ਮੈਨੂੰ ਲੱਗਦਾ, ਪਰ ਅਸਲੀ ਗੱਲ ਹੈ ਸਾਰਾ ਕੁਝ ਬਹੁਤ ਕਾਹਲੀ 'ਚ ਕੀਤਾ ਹੋਇਆ। ਕਈ ਵਾਰੀ ਨਾ ਬੰਦੇ ਲੇਟ ਬਹੁਤ ਹੋਏ ਹੁੰਦੇ ਆ, ਪਰ ਬਾਅਦ 'ਚ ਕਾਹਲੀ ਦਿਖਾਉਣ ਲੱਗ ਪੈਂਦੇ ਆ। ਅਸਲੀ ਗੱਲ ਹੈ ਜ਼ਿੰਦਗੀ ਦੇ ਵਿੱਚ ਜਿਹੜਾ ਲੇਟ ਹੋਇਆ ਹੁੰਦਾ ਉਹ ਲੇਟ ਹੀ ਰਹਿੰਦਾ।
ਕੱਲ੍ਹ ਤੋਂ ਹੀ ਮੁੱਖ ਮੰਤਰੀ ਭਗਵੰਤ ਮਾਨ ਦਾ ਹਾਲ ਚਾਲ ਜਾਣਨ ਪਹੁੰਚੇ ਸੀ, ਉਸ ਦੇ ਬਾਅਦ ਸ਼ਾਮ ਨੂੰ ਉਹਨਾਂ ਨੂੰ ਛੁੱਟੀ ਮਿਲ ਜਾਂਦੀ ਔਰ ਜਾਂਦੇ ਹੀ ਉਹ ਮੀਟਿੰਗ ਵੀ ਕਰਦੇ ਨੇ। ਅੱਜ ਵੀ ਮੀਟਿੰਗ ਉਹਨਾਂ ਨੇ ਸੱਦੀ ਹੈ, ਖਾਸ ਕਰ ਪਰਾਲੀ ਦੇ ਮਸਲੇ ਨੂੰ ਲੈ ਕੇ। ਪਹਿਲਾਂ ਤਾਂ ਕੀ ਗੱਲਬਾਤ ਹੋਈ ਜਦੋਂ ਤੁਸੀਂ ਉਹਨਾਂ ਨੂੰ ਮਿਲੇ ਸੀ?
ਇਹ ਦੇਖੋ, ਮੈਂ ਤਾਂ ਆਪਣਾ ਪੰਜਾਬੀਆਂ ਦਾ ਸਹਿਚਾਰ ਆ, ਭਾਈਚਾਰਾ ਇਹੋ ਜਿਹਾ ਹੈਗਾ, ਜੇ ਕੋਈ ਦੁਸ਼ਮਣ ਵੀ ਹੋਵੇ ਤਾਂ ਤੁਸੀਂ ਜੇ ਕਿਤੇ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਹੈਗੀ ਆ ਜਾਂ ਕਿਤੇ ਕੋਈ ਆਪਾਂ ਕਿਸੇ ਦੀ ਕੋਈ ਡੈਥ ਹੋ ਜਾਂਦੀ ਹੈ, ਅਫਸੋਸ ਕਰਨ ਜਾਂਦੇ ਹਾਂ, ਜੇ ਕੋਈ ਬਿਮਾਰ ਹੋ ਜਾਂਦਾ ਉਹਦਾ ਹਾਲ ਚਾਲ ਪੁੱਛਣ ਜਾਂਦੇ ਹਾਂ, ਇਹ ਸਾਡਾ ਸੱਭਿਆਚਾਰ ਹੈ। ਲੇਕਿਨ ਮੈਨੂੰ ਜਿੰਨੀ ਕੁ ਗੱਲ ਪਤਾ ਉੱਥੋਂ ਪੱਤਰਕਾਰਾਂ ਤੋਂ ਲੱਗੀ ਸੀ ਕਿ ਇਹਨਾਂ ਦੀ ਪਾਰਟੀ ਦਾ ਕੋਈ ਬੰਦਾ ਭਗਵੰਤ ਮਾਨ ਨੂੰ ਹਾਲ ਚਾਲ ਵੀ ਨਹੀਂ ਪੁੱਛਣ ਗਿਆ। ਮੈਨੂੰ ਲੱਗਦਾ ਇਹ ਸਾਡੇ ਭਾਈਚਾਰਕ ਸਾਂਝ ਦੇ ਖਿਲਾਫ ਹੈ। ਇਹ ਦਿੱਲੀ ਦੁੱਲੀ ਦੇ ਵਿੱਚ ਤਾਂ ਰਿਵਾਜ ਹੋ ਸਕਦਾ ਜਾਂ ਆਮ ਆਦਮੀ ਪਾਰਟੀ 'ਚ ਰਿਵਾਜ ਹੋ ਸਕਦਾ, ਕਿਉਂਕਿ ਇਹ ਤਾਂ ਇਹੋ ਜਿਹੀ ਪਾਰਟੀ ਆ ਵੀ ਜੇ ਕਿਤੇ ਕੇਜਰੀਵਾਲ ਛਿੱਕ ਵੀ ਮਾਰ ਦਿੰਦਾ ਫਿਰ ਵੀ ਇਹ ਟਵੀਟ ਕਰ ਦਿੰਦੇ ਆ ਵੀ ਜੀ ਜਲਦੀ ਠੀਕ ਹੋਵੋ ਜੀ, ਇਹ ਫਿਰ ਦਿੱਲੀ ਵੱਲ ਨੂੰ ਭੱਜਦੇ ਆ। ਬਈ ਜਿਹਦੇ ਨਾਂ ਤੇ ਤੁਸੀਂ ਇਲੈਕਸ਼ਨਾਂ ਜਿੱਤੀਆਂ, ਅੱਛਾ ਇੰਨੇ ਅਹਿਸਾਨ ਫਰਾਮੋਸ਼ ਤਾਂ ਨਾ ਨਾ ਹੋਵੋ ਜਾਂ ਇੰਨੇ ਤਾਂ ਨਾ ਨਾ ਡਰੋ, ਇਹ ਤਾਂ ਮੈਨੂੰ ਪਤਾ।
ਮਤਲਬ ਕੋਈ ਨਾ ਕੋਈ ਗੱਲਬਾਤ ਤੁਹਾਡੀ ਹੋਈ ਸੀ ਤਾਂ ਹੀ ਉਹ ਮੇਰੇ ਖਿਆਲ ਜਲਦੀ ਛੁੱਟੀ ਲੈ ਕੇ ਤੇ ਮੀਟਿੰਗਾਂ ਸ਼ੁਰੂ ਕਰਤੀਆਂ।
ਯਾਰ ਮੈਂ ਕਿਹੜਾ ਕੋਈ ਡਾਕਟਰ ਆ, ਮੈਂ ਤਾਂ ਸਿਰਫ ਇੱਕ ਹਾਲ ਚਾਲ ਪੁੱਛਣ ਗਿਆ ਇੱਕ ਸਹਿਚਾਰ ਦੇ ਤੌਰ 'ਤੇ, ਤੇ ਉੱਥੇ ਬਹਿ ਕੇ ਗੱਲ-ਗੁਲ ਕੀਤੀ ਹੈਗੀ ਆ। ਚਲੋ ਥੋੜ੍ਹੀ ਬਹੁਤੀ ਨਹੀਂ, ਥੋੜ੍ਹੀ ਜਿਹੀ ਸਪੋਰਟਸ ਦੀ ਗੱਲ ਹੋਈ ਸੀ।
ਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਵੀ ਗੱਲਬਾਤ ਹੋਈ ਤੁਹਾਡੇ ਨਾਲ?
ਮੈਂ ਕਿਹਾ ਜੀ ਸਾਡਾ ਪਿੰਡ, ਮੈਂ ਐਸਟ੍ਰੋਟਰਫ ਲਵਾਈ ਸੀ ਤੇ ਐਸਟ੍ਰੋਟਰਫ ਲਵਾਈ ਸੀ ਤੇ ਉਹ ਤੁਹਾਡੇ ਜਿਹੜੇ ਮਹਿਕਮੇ ਵਾਲੇ ਅਫਸਰ ਆ ਉਹ ਉਦਘਾਟਨ ਨਹੀਂ ਕਰਦੇ ਔਰ ਬੱਚਿਆਂ ਨੂੰ ਖੇਡਣ ਨੂੰ ਨਹੀਂ ਦਿੰਦੇ। ਇੰਨਾ ਜ਼ਰੂਰ ਉਹਨੇ ਕਿਹਾ ਵੀ ਮੈਂ ਕਿਸ ਦਿਨ, ਕਿਉਂਕਿ ਇੱਕ ਤਾਂ ਮਾਈਨਿੰਗ ਕਰਕੇ ਮੈਂ ਉਹਨੂੰ ਸੱਦਿਆ ਆ, ਤਾਂ ਇੱਕ ਮੈਂ ਉਹਨੂੰ ਕਿਹਾ ਵੀ ਆ ਜਾਓ ਇੱਥੇ ਐਸਟ੍ਰੋਟਰਫ, ਤੁਹਾਡਾ ਰੋਲ ਕੋਈ ਨਹੀਂ ਹੈ, ਲਵਾਈ ਮੈਂ ਹੀ ਆ, ਪਰ ਉਦਘਾਟਨ ਤੁਹਾਡੇ ਕੋਲ ਕਰਾਊਂਗਾ ਮੈਂ।
ਮਾਈਨਿੰਗ ਲਈ ਵੀ ਜਦੋਂ ਤੁਹਾਡੇ ਨਾਲ ਵਿਧਾਨ ਸਭਾ 'ਚ ਗੱਲ ਹੋਈ, ਉਹ ਕਹਿੰਦੇ ਕਿ ਵੀ ਉਹ ਨਾਲ ਚੱਲਣਗੇ। ਕੋਈ ਡੇਟ ਪੱਕੀ ਫਾਈਨਲ ਹੋਈ ਹੈ?
ਹਜੇ ਤਾਂ ਯਾਰ ਮੈਂ ਤਾਂ ਕੱਲ੍ਹ ਛੁੱਟੀ ਦਵਾਤੀ ਹਸਪਤਾਲ ਚੋਂ, ਹੁਣ ਡੇਟ ਵੀ ਕਿਸੇ ਦਿਨ ਜਿੱਦਣ ਵਿਹਲੇ ਹੋਣਗੇ, ਠੀਕ ਹੈ ਨਾ, ਉੱਦਣ ਮੈਂ ਕਿਹਾ ਵੀ ਆ ਜਾਓ ਮੇਰੇ ਹਲਕੇ 'ਚ ਦੇਖ ਲਓ।
ਅੱਜ ਮੁੱਖ ਮੰਤਰੀ ਜਿਹੜਾ ਪਰਾਲੀ ਦੀ ਸਮੱਸਿਆ ਨੂੰ ਲੈ ਕੇ ਮੀਟਿੰਗ ਕਰ ਰਹੇ ਨੇ। ਪਰਾਲੀ ਦਾ ਹੱਲ ਤਕਰੀਬਨ ਇੱਕ ਇੰਡਸਟਰੀਸਟ ਨੇ ਕੱਢਿਆ ਹੈ, ਤੁਸੀਂ ਵੀ ਦੇਖੀ ਹੋਣੀ ਉਹ ਖਬਰ ਕਿ ਜਿਹਦੇ ਵਿੱਚ ਪਰਾਲੀ ਤੋਂ ਕੋਇਲਾ ਬਣਦਾ ਪਿਆ ਹੈਗਾ ਹੈ, ਲੇਕਿਨ ਨਾ ਕੇਂਦਰ ਸਰਕਾਰ ਉਸ ਮਸ਼ੀਨ ਨੂੰ ਲਗਾ ਰਹੀ ਹੈ ਤੇ ਨਾ ਹੀ ਪੰਜਾਬ ਸਰਕਾਰ ਲਗਾ ਰਹੀ ਹੈ। ਕਾਰਨ ਕੀ ਸਮਝਦੇ?
ਦੇਖੋ, ਬਹੁਤ ਚੀਜ਼ਾਂ ਗੌਰਵ ਇੱਦਾਂ ਦੀਆਂ ਹੈਗੀਆਂ ਜਿਹਦੇ ਵਿੱਚ ਟੈਕਨੋਲੋਜੀ ਨੂੰ ਸਾਨੂੰ ਯੂਜ਼ ਕਰਨਾ ਚਾਹੀਦਾ। ਮੰਨ ਲਓ ਸਾਡੇ ਵੇਸਟ ਮੈਨੇਜਮੈਂਟ ਦੀ ਪ੍ਰੋਬਲਮ ਹੈਗੀ ਆ ਬੜੇ ਪਿਛਲੇ ਲੰਬੇ ਸਮੇਂ ਤੋਂ, ਮੈਨੂੰ ਲੱਗਦਾ ਉਨੇ ਪੈਸੇ ਤਾਂ ਸਾਡਾ ਵੇਸਟ ਮੈਨੇਜਮੈਂਟ ਨੂੰ ਮੈਨੇਜਮੈਂਟ ਕਰਨ ਨੂੰ ਨਹੀਂ ਲੱਗਣੇ ਸੀ ਜਿੰਨੇ ਅਸੀਂ ਜੁਰਮਾਨਾ ਦੇ ਬੈਠੇ ਹਾਂ। ਲੇਕਿਨ ਅਸੀਂ ਜਿਹੜੀਆਂ ਟੈਕਨੋਲੋਜੀਜ਼ ਲੇਟੈਸਟ ਹੈਗੀਆਂ, ਅਸੀਂ ਉੱਧਰ ਨੂੰ ਸੋਚਦੇ ਨਹੀਂ ਹੈ। ਸਾਡੀ ਬਿਊਰੋਕ੍ਰੇਸੀ, ਸਾਡੇ ਟੈਕਨੋਕਰੈਟਸ ਉੱਧਰ ਨੂੰ ਜਿੰਨਾ ਚਿਰ ਨਹੀਂ ਸੋਚਣਗੇ ਉਹਦਾ ਹੱਲ ਜਿਹੜਾ ਨਹੀਂ ਨਿਕਲਣਾ। ਅਸੀਂ ਉਹ ਘਿਸੀ ਪਿੱਟੀ ਸੋਚ ਜਿਹੜੀ ਰੱਖਦੇ ਹਾਂ, ਜਿਹਦੇ ਕਰਕੇ ਸਾਡਾ ਇਹ ਸਮਾਜਿਕ ਤਾਣਾ ਬਾਣਾ ਹੌਲੀ ਹੌਲੀ ਵਿਗੜਦਾ ਜਾ ਰਿਹਾ।
ਕਿਉਂਕਿ ਕਿਸਾਨ ਵੀ ਵਪਾਰੀ ਤੋਂ ਪਹੁੰਚੇ, ਵਪਾਰੀ ਨੇ ਰੇਟ ਵੀ ਦੱਸਿਆ 2-2.5 ਕਰੋੜ ਤੋਂ ਵੱਧ ਰੇਟ ਨਹੀਂ ਉਸ ਮਸ਼ੀਨ ਦਾ। 2 ਸਾਲ ਹੋ ਗਏ ਨੇ, ਆਪਸ਼ਨ ਹੈ, ਲੇਕਿਨ ਉਸ ਦੇ ਬਾਅਦ ਵੀ ਪਰਾਲੀ ਨੂੰ ਲੈ ਕੇ ਮੀਟਿੰਗਾਂ, ਫਿਰ ਵੀ ਹੱਲ ਨਹੀਂ ਕੋਈ। ਔਰ ਕਿਸਾਨਾਂ ਨੇ ਤਾਂ ਕਹਿ ਦਿੱਤਾ, ਕਹਿੰਦੇ ਜੇ ਸਰਕਾਰ ਨਹੀਂ ਲੈ ਰਹੀ ਤੇ ਫਿਰ ਅਸੀਂ ਲੈਂਦੇ ਹਾਂ। ਤੇ ਕਿਵੇਂ ਦੇਖਦੇ ਹੋ ਹੁਣ ਤਾਂ ਕਿਉਂਕਿ ਚਰਨਜੀਤ ਸਿੰਘ ਚੰਨੀ ਉਹ ਵੀ ਐਗਰੀਕਲਚਰ ਦੇ ਜਿਹੜੇ ਚੇਅਰਮੈਨ ਬਣ ਗਏ ਨੇ, ਕਿ ਉਹਨਾਂ ਨਾਲ ਬਹਿ ਕੇ ਵੀ ਤੁਸੀਂ ਗੱਲਬਾਤ ਕਰੋਗੇ ਇਹਦੀ ਸਮੱਸਿਆ ਨੂੰ ਲੈ ਕੇ?
ਡੈਫੀਨੇਟਲੀ ਕਰਾਂਗੇ ਔਰ ਜਿਸ ਜਿਸ ਪਲੇਟਫਾਰਮ 'ਤੇ ਜ਼ਰੂਰਤ ਪਈ ਬਿਲਕੁਲ ਇਹਦਾ ਇਹ ਇਸ਼ੂ ਖੜ੍ਹਾ ਕਰਾਂਗੇ। ਅਸਲੀ ਗੱਲ ਹੈ ਇਹਨਾਂ ਨੂੰ ਨਾ, ਇਹ ਜਿਹੜੀ ਸੋਸ਼ਲ ਮੀਡੀਆ ਦੀ ਪਾਰਟੀ ਆ, ਇਹਨਾਂ ਨੂੰ ਸਿਵਾਏ ਮੀਡੀਆ ਤੋਂ
ਕਿਹੜੀ ਪਾਰਟੀ ਨੂੰ?
ਆਮ ਆਦਮੀ ਪਾਰਟੀ ਦੀ ਗੱਲ ਹੀ ਕਰਦਾ ਮੈਂ, ਹੋਰ ਕਿਹੜੀ ਦੀ? ਪੰਜਾਬ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹਨਾਂ ਨੂੰ ਸੋਸ਼ਲ ਮੀਡੀਆ ਤੋਂ ਵਿਹਲ ਨਹੀਂ ਮਿਲਦਾ। ਇਹ ਇਦਾਂ ਦੇ ਕੰਮ ਤਾਂ ਤਾਂ ਕਰਨਗੇ ਜੇ ਕਿਤੇ ਗਰਾਊਂਡ ਲੈਵਲ ਤੇ ਸੋਚਣ।
ਪਰ ਅੱਜ ਜਿਹੜੀ ਮੀਟਿੰਗ ਹੋ ਰਹੀ ਹੈ ਕਿ ਕੀ ਤੁਹਾਨੂੰ ਲੱਗ ਰਿਹਾ ਹੱਲ ਨਿਕਲ ਆਊਗਾ ਪਰਾਲੀ ਦੀ ਸਮੱਸਿਆ ਦਾ?
ਦੇਖੋ, ਜੇ ਤੁਸੀਂ ਦੱਸ ਰਹੇ ਹੋ, ਜੇ ਮੈਨੂੰ ਮਾੜਾ ਮੋਟਾ ਆਈਡੀਆ, ਤਾਂ ਫਿਰ ਇਹਨਾਂ ਕੋਲ ਵੀ ਤਾਂ ਬਹੁਤ ਵੱਡੇ ਵੱਡੇ ਬ੍ਰੇਨ ਬੈਠੇ ਹੈਗੇ ਆ, ਤੇ ਜੇ ਇਹਦਾ ਸੋਲੂਸ਼ਨ ਕੱਢਣ ਦੀ ਨੀਤ ਹੋਊਗੀ ਤਾਂ ਫਿਰ।